ਭਾਜੀ, ਇੱਥੇ ਅੱਜ ਅਸੀਂ ਤਾਂ ਡੀਸੀ ਦਫ਼ਤਰੇ ਪਹੁੰਚੇ ਹੋਏ ਆ। ਅੱਗੇ 9 ਤਰੀਕ ਨੂੰ ਕਾਨੂੰਗੋ ਸਾਹਿਬ ਤੇ ਪਟਵਾਰੀ ਸਾਹਿਬ ਸਾਡੇ ਉੱਥੇ ਮੌਕੇ ਤੇ ਆਏ ਸੀ ਪੈਲੀ ਦੇ ਵਿੱਚ। ਤੁਹਾਨੂੰ ਵੀ ਵੀਰਾਂ ਨੂੰ ਉੱਥੇ ਸੱਦਿਆ ਹੋਇਆ ਸੀ। ਅਸੀਂ ਭਾਜੀ ਆ ਸਟੇ ਵੀ ਲਿਆ ਹੋਇਆ ਪੈਲੀ ਦਾ, ਫੇਰ ਵੀ ਧੱਕੇ ਨਾਲ ਇਹ ਕਹਿੰਦੇ ਪਏ ਨੇ ਕਿ ਅਸੀਂ ਪੈਲੀ ਦੀ ਨਿਸ਼ਾਨਦੇਹੀ ਕਰਨੀ ਕਰਨੀ। ਦੂਜੇ ਨੰਬਰ ਤੇ ਵੇਖੋ ਕਿ ਉੱਥੇ ਝੋਨਾ ਵੀ ਲੱਗਿਆ ਹੋਇਆ ਹੈ। ਠੀਕ ਹੈ ਜੀ, ਮੈਂ NRI ਹੋ ਕੇ, ਇਕੱਲੀ ਇਕੱਲੀ ਹੋ ਕੇ, ਮਾਪਿਆਂ ਦੀ ਧੀ ਹੋ ਕੇ, ਇਹ ਦਬਦਬਾ ਐਮਐਲਏ ਸੋਹਲ ਦੇ ਨਾਲ ਹੈ ਨਾ ਆਮ ਆਦਮੀ ਪਾਰਟੀ ਪਾ ਰਹੀ ਹੈ। ਬਾਰ-ਬਾਰ ਸਾਨੂੰ ਇਹਨਾਂ ਆਫਿਸਿਸ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ। ਤੇ ਫਿਰ ਤੁਸੀਂ ਦੱਸੋ ਕਿ ਕਿੱਥੇ ਅਸੀਂ ਜਾਈਏ?
ਕੌਣ ਨੇ ਉਹ ਲੋਕ ਜਿਹੜੇ ਪੈਲੀ ਤੇ ਕਬਜ਼ਾ?
ਹਾਂਜੀ, ਚੇਅਰਮੈਨ ਕੁਲਦੀਪ ਸਿੰਘ ਰੰਧਾਵਾ।
ਤੁਹਾਡੇ ਕੀ ਲੱਗਦੇ?
ਸਾਡੇ ਕੁਝ ਨਹੀਂ ਲੱਗਦੇ।
ਕਿੰਨੀ ਪੈਲੀ, ਕਿੰਨੀ ਪੈਲੀ?
ਸਾਡੀ ਤਾਂ ਪੈਲੀ ਉੱਥੇ ਵੀ 5.5 ਕਿੱਲੇ ਹੈਗੀ ਆ। ਇਹ ਕਹਿੰਦੇ ਨੇ ਕਿ ਸਾਡੀ 84 ਦੀ ਪੈਲੀ ਸੀ, 8 ਕਿੱਲੇ ਸੀ। 2015 ਚ ਇਹਨੇ 6 ਕਨਾਲਾਂ 16 ਮਰਲੇ ਵੇਚ ਚੁੱਕਿਆ ਹੈ। ਠੀਕ ਹੈ ਜੀ, ਪਹਿਲੀ ਗੱਲ ਜੇ ਇਹਦੀ 8 ਕਨਾਲਾਂ ਪੈਲੀ ਹੈਗੀ ਸੀ ਤੇ ਇਹਨੇ 2015 ਚ ਪੂਰੀ 8 ਕਨਾਲਾਂ ਕਿਉਂ ਨਹੀਂ ਵੇਚੀ? ਦੂਜੀ ਗੱਲ, ਇਹ 84 ਦੀ ਜੇ ਰਜਿਸਟਰੀ ਵਿਖਾ ਰਿਹਾ ਏ, 84 ਦਾ 41 ਸਾਲ ਹੋ ਗਏ, ਇਹ ਨਾਨਕੇ ਗਿਆ ਹੋਇਆ ਸੀ, ਉਹਨਾਂ ਦਾ ਇਹਨੇ ਕਿਉਂ ਨਹੀਂ ਕਬਜ਼ਾ ਕੀਤਾ ਹੋਇਆ? ਥੋੜੇ ਮਸਲੇ ਨਹੀਂ ਨਾ ਹੁੰਦੇ। ਵੇਖੋ ਭਾਜੀ, ਕੋਈ ਇੱਕ ਮਹੀਨਾ ਨਹੀਂ, ਕੋਈ 2 ਮਹੀਨੇ ਨਹੀਂ, 41 ਸਾਲ ਹੁੰਦੇ। 41 ਸਾਲ ਦੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਤੁਹਾਡੀਆਂ ਜਾਇਦਾਦਾਂ ਕਿੱਥੇ ਪਈਆਂ ਏ, ਹੈ ਨਾ? ਭਾਜੀ, ਮੇਰੀ ਮਦਰ ਫਾਦਰ ਨੇ 88 ਤੋਂ ਸ਼ੁਰੂ ਕੀਤੀ, ਥੋੜੀ ਥੋੜੀ ਪੈਲੀ ਲੈਣੀ ਕੀਤੀ। ਜਿੰਨੀ ਜਿੰਨੀ ਅਸੀਂ ਲੈਂਦੇ ਰਹੇ, ਅਸੀਂ ਆਪਣਾ ਆਪਣਾ ਕਬਜ਼ਾ ਕਰਦੇ ਰਹੇ। ਰੀਸੈਂਟਲੀ 2024 ਵਿੱਚ ਅਸੀਂ ਅਨਿਲ ਜੋਸ਼ੀ, ਜਿਹੜਾ ਐਕਸ ਮਿਨਿਸਟਰ, ਐਕਸ ਐਮਐਲਏ, ਅਸੀਂ ਉਹਨਾਂ ਤੋਂ ਰਜਿਸਟਰੀ ਕਰਵਾਈ, ਮੌਕੇ ਤੇ ਅਸੀਂ ਆਪਣਾ ਕਬਜ਼ਾ ਕੀਤਾ। ਹੁਣ ਇਹ ਆਮ ਆਦਮੀ ਪਾਰਟੀ ਦੇ ਜ਼ੋਰ ਦੇ ਨਾਲ, ਦਬਦਬਾ ਦੇ ਨਾਲ ਕਹਿੰਦੇ ਕਿ ਅਸੀਂ ਤੁਹਾਡੇ ਵਿੱਚੋਂ ਹਿੱਸਾ ਲੈਣਾ ਹੈ। ਨਾ ਭਾਜੀ ਸਾਡਾ ਰਕਬਾ ਸਾਂਝਾ ਹੈਗਾ, ਨਾ ਖੇਵਟ ਸਾਂਝੀ ਆ, ਨਾ ਸਾਡੀ ਕੋਈ ਖਤੌਣੀ ਸਾਂਝੀ ਆ, ਪਰ ਫਿਰ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ। ਕਾਨੂੰਗੋ ਸਾਹਿਬ ਇਹਨਾਂ ਦੇ, ਹਾਂ, ਉਹ ਕੀ ਕਹਿੰਦੇ ਨੇ, ਸਾਲਾ ਸਾਹਿਬ ਲੱਗਦੇ ਨੇ, ਰਿਸ਼ਤੇਦਾਰੀਆਂ ਆਪਣੀਆਂ ਵਿੱਚ ਭਾਲਦੇ ਫਿਰਦੇ ਨੇ। ਕੀ ਪਤਾ ਕਾਨੂੰਗੋ ਸਾਹਿਬ ਨੇ ਪੈਸੇ ਵੀ ਖਾਧੇ ਹੋਣ, ਕਿਉਂ ਸਾਡੇ ਤੋਂ ਤੇ ਪੈਸੇ ਮੰਗਦੇ ਸੀ, ਅਸੀਂ ਤੇ ਦਿੱਤੇ ਨਹੀਂ।
ਕੀ ਨਾਂ ਕਾਨੂੰਗੋ?
ਹਾਂਜੀ, ਸੁਖਪ੍ਰੀਤ ਸਿੰਘ।
ਅੱਛਾ ਜੀ।
ਤੇ ਆਹ ਸਟੇ ਜਿਹੜਾ ਹੈਗਾ, ਫਿਰ ਹੁਣ ਅਸੀਂ ਕਾਨੂੰਗੋ ਸਾਹਿਬ ਤੇ ਅਸੀਂ ਕੰਟੈਂਪਟ ਪਾਵਾਂਗੇ। ਜੇ ਹਾਂ ਸਾਡੀ ਇਹ ਨਹੀਂ ਸੁਣਵਾਈ ਕਰਦੇ ਤਾਂ ਫਿਰ ਅਸੀਂ ਡੀਸੀ ਤੇ ਵੀ ਕੰਟੈਂਪਟ ਪਾਵਾਂਗੇ।
ਤੁਸੀਂ ਮੌਕੇ ਦੇ ਸਰਪੰਚ ਜੇ, ਸੋਹਲ ਸਾਹਿਬ ਕਿਹਦੀ ਮਦਦ ਕਰ ਰਹੇ ਨੇ?
ਜੀ, ਇਹ ਤੇ ਚੇਅਰਮੈਨ ਸਾਹਿਬ ਦੀ ਮਦਦ ਕਰਦੇ ਆ। ਮੈਂ ਤਾਂ ਪਾਰਟੀ ਦੀ ਵੀ ਸਰਪੰਚ ਹੈਗੀ ਆ ਤੇ ਪਾਰਟੀ ਦੀ ਵੀ ਨਹੀਂ, ਇਹ ਪਾਰਟੀ ਵੀ ਨਹੀਂ ਆਪਣੇ ਸਰਪੰਚ ਦੀ ਸੁਣਵਾਈ ਕਰਦੇ। ਤੁਸੀਂ ਦੱਸੋ ਕਿੱਥੇ ਜਾਈਏ?
ਇਹਦਾ ਕੀ ਕਾਰਨ ਆ?
ਕੀ ਪਤਾ ਫਿਰ ਚੇਅਰਮੈਨ ਦਾ ਜ਼ਿਆਦਾ ਦਬਦਬਾ ਹੋਊਗਾ ਤਾਂ ਕਰਕੇ।
ਕਿਉਂਕਿ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਦੋਵੇਂ ਧਿਰਾਂ ਜਿਹੜੀਆਂ ਆਮ ਪਾਰਟੀ ਦੀਆਂ ਆਹਮੋ ਸਾਹਮਣੇ ਨੇ।
ਜੀ।
ਇਹਦਾ ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਇਹੋ ਕੀ ਪਤਾ ਪਾਰਟੀ ਫੰਡ ਜ਼ਿਆਦਾ ਦਿੰਦੇ ਹੋਣ, ਕੁਝ ਕਰਦੇ ਹੋਣ। ਅਸੀਂ ਹਾਂ ਸੱਚੇ ਸੁੱਚੇ ਬੰਦੇ ਹਾਂ, ਅਸੀਂ ਨਹੀਂ ਇਹਨਾਂ ਕੰਮਾਂ 'ਚ ਵਿਸ਼ਵਾਸ ਹਾਂ, ਪਾਰਟੀ ਵੱਲੋਂ ਫੰਡ ਲੈ ਜਾਂਦੇ, ਕਿਉਂ ਨਹੀਂ ਲੈ ਜਾਂਦੇ?
ਪਾਰਟੀ ਵੱਲੋਂ ਕੋਈ ਫੰਡ ਵੀ ਲਿਆ ਜਾਂਦਾ?
ਸਭ ਕੁਝ।
ਮਹੀਨਾ ਪ੍ਰਤੀ?
ਕੀ ਪਤਾ ਮਹੀਨਾ ਪ੍ਰਤੀ ਕਰਦੇ ਨੇ, ਹਫਤਾ ਪ੍ਰਤੀ ਕਰਦੇ ਨੇ ਜਾਂ ਸਾਲ ਪ੍ਰਤੀ ਕਰਦੇ ਨੇ, ਪਰ ਭਾਜੀ ਅਸੀਂ ਨਾ ਦਿੰਨੇ ਆ ਤੇ ਨਾ ਅਸੀਂ ਦੇਣਾ ਹੀ ਹੈ।
ਤੁਹਾਡੇ ਕੋਲ ਫੰਡ ਦੀ ਮੰਗ ਕੀਤੀ?
ਹਾਂਜੀ, ਪੈਲੀ ਸਾਰੀ ਮੇਰੇ ਨਾਂ ਤੇ।
ਕੀ ਪੂਰਾ ਨਾਂ ਤੁਹਾਡਾ ਕੀ ਹੈ?
ਗੁਰਸ਼ਰਨਜੀਤ ਕੌਰ।
ਡਾਕਟਰ ਆਫ?
ਹਾਂਜੀ, daughter of Sardar Bachan Singh, daughter of Sardarni Balbir Kaur ਤੇ ਵਾਈਫ ਆਫ ਅਮਰਜੀਤ ਸਿੰਘ।
ਤੇ ਹੁਣ ਡੀਸੀ ਸਾਹਿਬ ਨੂੰ ਜੋ ਦਰਖਾਸਤ ਸੀ, ਉਹਨਾਂ ਨੇ ਕੀ ਆਖਿਆ?
ਉਹ ਕਹਿੰਦੇ ਨੇ ਕਿ ਹਾਂ, ਪੂਰੇ ਰਕਬੇ ਦੀ 76 ਕਨਾਲ 11 ਮਰਲਿਆਂ ਦੀ ਤੁਸੀਂ ਨਿਸ਼ਾਨਦੇਹੀ ਕਰਾਓ। ਪਹਿਲੀ ਗੱਲ ਭਾਜੀ, ਮੌਕੇ ਤੇ ਫਸਲ ਬੀਜੀ ਹੋਈ ਆ। ਦੂਜੀ ਗੱਲ, ਤੁਸੀਂ ਮੈਨੂੰ ਇਹ ਦੱਸੋ, ਜਿੰਨਾ ਚਿਰ 76 ਕਨਾਲ 11 ਮਰਲਿਆਂ 'ਚ ਜਿੰਨੇ ਮਾਲਕ ਹੈਗੇ, ਜਿੰਨਾ ਚਿਰ ਉਹ ਨਹੀਂ ਸਹਿਮਤ ਹੋਣਗੇ, ਕਿਸ ਤਰ੍ਹਾਂ ਨਿਸ਼ਾਨਦੇਹੀ ਹੋ ਜੂਗੀ? ਉਹ ਮੌਕੇ ਤੇ ਨਹੀਂ ਹੈਗੇ, ਬਿਨਾਂ ਮੌਕੇ ਤੇ ਕਿਸ ਤਰ੍ਹਾਂ ਕੋਈ ਉੱਥੇ ਅਫਸਰ ਵੜ ਸਕਦਾ ਹੈ?
ਸਾਂਝੇ ਖਾਤੇ ਕਿੰਨੀ ਪੈਲੀ ਆਉਂਦੀ ਸਾਰੀ?
ਹਾਂਜੀ, 76 ਕਨਾਲ 11 ਮਰਲੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
76 ਕਨਾਲ।
ਹੁਣ ਅਸੀਂ ਇੱਥੇ ਪੇਸ਼ ਹੋਏ ਆ, ਹੁਣ ਅਸੀਂ ਗਾਂਹ ਹੁਣ ਹੁੰਨੇ ਆ ਹੋਰ ਕਿਤੇ ਪੇਸ਼। ਅਸੀਂ ਤੇ ਭਾਜੀ ਸਾਨੂੰ ਇਹ ਨਿਸ਼ਾਨਦੇਹੀ ਨਹੀਂ ਮਨਜ਼ੂਰ ਹੈਗੀ। ਮੇਰਾ ਤੇ ਸਟੇ ਹੈਗਾ ਏ ਕੋਰਟ ਵੱਲੋਂ, ਠੀਕ ਹੈ ਜੀ, ਤੇ ਅਸੀਂ ਤੇ ਹੁਣ ਅਸੀਂ ਇਹਨਾਂ ਤੇ ਕੰਟੈਂਪਟ ਪਾਵਾਂਗੇ।
ਮਾਣਯੋਗ ਅਦਾਲਤ ਦੇ ਵਿੱਚ ਪਾਇਆ ਸੀ ਤੁਸੀਂ ਕੇਸ?
ਹਾਂਜੀ, ਕੇਸ ਪਾਇਆ ਹੋਇਆ, 3/7 ਦੀ ਸਾਡੀ ਤਰੀਕ।
ਤੁਹਾਨੂੰ ਲੱਗਦਾ ਵੀ ਹੁਣ ਤੁਹਾਡੀ ਜਿਹੜੀ ਪੈਲੀ ਦੀ ਇਹ ਕਬਜ਼ਾ ਕਰ ਸਕਦੇ, ਧੱਕਾ ਕਰ ਸਕਦੇ?
ਕਰ ਸਕਦੇ, ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਨੇ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਮੰਗ ਕਰਦੇ ਕਿ ਹਾਂ, ਸਾਡੀ ਸੁਣਵਾਈ ਹੋਈ ਜਾਵੇ, ਪੂਰਾ ਇਨਸਾਫ ਦਿੱਤਾ ਜਾਵੇ, ਧੱਕਾ ਨਾ ਸਾਡੇ ਨਾਲ ਕੀਤਾ ਜਾਵੇ। ਨਾਲ ਦੂਜੀ ਗੱਲ, ਜੇ ਸਾਡੀ ਕੋਈ ਅਬੀ ਨਬੀ ਹੁੰਦੀ ਆ, ਮੇਰੀ ਆਪ ਦੀ, ਜੇ ਮੈਂ ਕੋਈ ਆਪਣੀ ਅਬੀ ਨਬੀ ਕਰਾਉਣੀ ਆ, ਕਾਨੂੰਗੋ ਸੁਖਪ੍ਰੀਤ ਸਿੰਘ ਚੇਅਰਮੈਨ, ਕੁਲਦੀਪ ਸਿੰਘ ਰੰਧਾਵਾ ਤੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊ।
ਕਿੱਥੋਂ ਦੇ ਤੁਸੀਂ NRI, ਕਿੱਥੋਂ ਦੇ?
ਹਾਂਜੀ, ਅਸੀਂ ਆਸਟ੍ਰੇਲੀਆ ਦੇ ਹਾਂ।
ਅੱਛਾ ਜੀ, ਪਰਿਵਾਰ ਸਾਰਾ ਉੱਥੇ ਹੀ ਹੈ?
ਹਾਂਜੀ। ਨਹੀਂ, ਪਰਿਵਾਰ ਉੱਥੇ ਸੀ, ਅਸੀਂ ਇੱਥੇ ਹੁਣ ਮੂਵ ਹੋ ਗਏ।
ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਹਾਂਜੀ, ਮੇਰਾ ਨਾਮ ਗੁਰਸ਼ਰਨਜੀਤ ਕੌਰ ਆ।
ਗੁਰਸ਼ਰਨਜੀਤ ਕੌਰ ਜੀ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਰੱਖੀ ਗਈ ਹੈ, ਇਹਦਾ ਕੀ ਵਿਸ਼ੇ, ਕਿਹੜੇ ਵਿਸ਼ੇ ਤੇ ਰੱਖੀ ਗਈ ਹੈ ਜੀ?
ਭਾਜੀ, ਇਹ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਕੱਲ ਸਾਨੂੰ ਰੈਵਨਿਊ ਡਿਪਾਰਟਮੈਂਟ ਤੋਂ ਫੋਨ ਆਇਆ ਹੈ ਸ਼ਾਮੀ ਤਕਰੀਬਨ 5 ਕੁ ਵਜੇ।
ਜੀ। ਹੂੰ
ਕਹਿੰਦੇ ਨੇ ਕਿ ਕਾਨੂੰਗੋ ਸਾਹਿਬ ਸੁਖਪ੍ਰੀਤ ਸਿੰਘ ਕਹਿ ਰਹੇ ਨੇ ਕਿ ਮੈਂ ਸਵੇਰੇ ਵਿਦ ਪੁਲਿਸ, ਹੈ ਨਾ, ਜਾਣਾ ਹੈ ਉੱਥੇ ਦੁਬਾਰਾ ਨਿਸ਼ਾਨਦੇਹੀ ਕਰਨ, ਹੈ ਨਾ, ਕਿ ਤੁਸੀਂ ਮੈਡਮ ਨੂੰ ਇਤਲਾਹ ਕਰੋ।
ਹੂੰ ਹੂੰ ਹੂੰ
ਵੇਖੋ ਭਾਜੀ, ਇੱਕ ਤੇ ਉਹ ਕੋਈ ਟਾਈਮ ਨਹੀਂ ਹੈਗਾ ਇਤਲਾਹ ਕਰਨ ਦਾ, ਇੱਕ ਫਾਰਮਲ ਕੋਈ ਇਤਲਾਹ ਇਹਨਾਂ ਨੇ ਕੀਤੀ ਨਹੀਂ। ਦੂਜੀ ਗੱਲ, ਤੁਸੀਂ ਵੀ ਪਹਿਲਾਂ ਆਏ ਸੀ 9 ਤਰੀਕ ਨੂੰ। ਜਦੋਂ 9 ਤਰੀਕ ਨੂੰ ਇਹ ਆਏ ਸੀ ਕਾਨੂੰਗੋ ਸਾਹਿਬ, ਇਹ ਇਨ ਪਰਸਨ ਆਏ ਸੀ। ਇਹਨਾਂ ਨੂੰ ਮੈਂ ਇਸ ਸਟੇ ਦੀ ਕਾਪੀ ਦਿੱਤੀ ਸੀ ਇਨ ਹੈਂਡ, ਜਿਹਦੀ ਰਿਕਾਰਡਡ ਹੈਗੀ ਆ ਵੀਡੀਓ, ਠੀਕ ਹੈ ਜੀ।
ਜੀ।
ਉਹਨਾਂ ਨੂੰ ਦਿੱਤੀ, ਉਹਨਾਂ ਨੂੰ ਵਿਖਾਇਆ ਗਿਆ ਕਿ ਸਾਡੇ ਤੋਂ ਸਟੇ ਹੈਗਾ ਹੈ ਸਾਡੀ ਆਪਣੀ ਪੈਲੀ ਦਾ। ਦੂਜੀ ਗੱਲ, ਪੈਲੀ ਵਿੱਚ ਅਸੀਂ ਫਸਲ ਵੀ ਬੀਜੀ ਹੋਈ ਹੈ, ਠੀਕ ਹੈ ਜੀ। ਸਾਰਾ ਕੁਝ ਉਹਨਾਂ ਨੂੰ ਸਮਝਾਇਆ ਕਿ ਭਾਜੀ, ਸਾਡਾ ਖਸਰਾ, ਸਾਡੀ ਖਤੌਣੀ, ਸਾਡੇ ਖੇਵਟ ਨੰਬਰ ਟੋਟਲੀ ਅਲੱਗ ਨੇ ਚੇਅਰਮੈਨ ਕੁਲਦੀਪ ਸਿੰਘ ਰੰਧਾਵੇ ਤੋਂ, ਹੈ ਨਾ, ਤੇ ਇਹ ਬਾਰ-ਬਾਰ ਸਾਨੂੰ ਹਰਾਸ ਕਿਉਂ ਕਰਦੇ ਹੋ? ਠੀਕ ਹੈ ਜੀ। ਇਸ ਚੀਜ਼ ਤੋਂ ਫਿਰ ਜਦੋਂ ਇਹਨਾਂ ਨੇ ਕੱਲ੍ਹ ਰਾਤੀ ਮੈਨੂੰ ਫੋਨ ਕੀਤਾ, ਹੈ ਨਾ, ਉਸ ਤੋਂ ਬਾਅਦ ਫਿਰ ਅਸੀਂ ਗਏ ਸਵੇਰੇ ਡੀਸੀ ਆਫਿਸ ਤਰਨ ਤਾਰਨ, ਹੈ ਨਾ।
ਹੂੰ
ਉਹਨਾਂ ਨੂੰ ਜਾ ਕੇ ਅਸੀਂ ਸਾਰਾ ਕੁਝ ਵਿਖਾਇਆ ਹੈ, ਸਟੇ ਵਿਖਾਇਆ ਹੈ। ਮੈਂ ਇੱਕ ਐਪਲੀਕੇਸ਼ਨ ਦਿੱਤੀ ਆ, ਹੈ ਨਾ, ਕਿ ਕਾਨੂੰਗੋ ਸੁਖਪ੍ਰੀਤ ਸਿੰਘ, ਹੈ ਨਾ, ਮੈਨੂੰ ਹਰਾਸ ਕਰਦੇ ਪਏ ਨੇ, ਕਿ ਆਏ ਸੀ, ਉਹਨਾਂ ਨੂੰ ਸਮਝਾਇਆ ਸੀ, ਸਟੇ ਦੀ ਕਾਪੀ ਵੀ ਦਿੱਤੀ ਗਈ ਸੀ, ਬਾਵਜੂਦ ਜੇ ਉਹਨਾਂ ਨੂੰ ਪਤਾ ਕਿ ਸਟੇ ਹੈਗਾ ਹੈ ਤੇ ਤੁਸੀਂ ਇਹਦੀ ਆਰਾਧਨਾ ਕਿਉਂ ਕਰਦੇ ਪਏ?
ਜੀ। ਹੂੰ
ਪਹਿਲੀ ਗੱਲ, ਜੇ ਕੋਈ ਨਿਸ਼ਾਨਦੇਹੀ ਹੋਊਗੀ ਤਾਂ ਪੂਰੇ ਕੁਰੇ ਦੀ ਹੋਊਗੀ ਨਾ, ਮੇਰੀ ਇਕੱਲੀ ਦੀ ਥੋੜਾ ਹੋਊਗੀ। ਡੀਸੀ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਕਿ ਭਾਈ, ਇਹਨਾਂ ਦੀ ਵੱਟ ਸਾਂਝੀ ਹੈ।
ਹੂੰ
ਭਾਜੀ, ਤੁਸੀਂ ਮੈਨੂੰ ਇਹ ਦੱਸੋ, ਕੋਈ ਪਲਾਟ ਦੀ ਇੱਕ ਵੱਟ ਹੁੰਦੀ ਹੈ?
ਤਿੰਨ ਚਾਰ ਵੱਟਾਂ ਤੇ ਹੁੰਦੀਆਂ ਨਾ, ਕਮ ਸੇ ਕਮ ਤਿੰਨ ਵੱਟਾਂ ਹੋਣਗੀਆਂ, ਤਿੰਨ ਨਾ ਹੋਣਗੀਆਂ, ਚਾਰ ਹੋਣਗੀਆਂ।
ਹੂੰ
ਬਾਕੀ ਤੁਸੀਂ ਨੇਬਰਸ ਨੂੰ ਨਹੀਂ ਇਤਲਾਹ ਕਰਨੀ ਜਾਂ ਇਕੱਲਾ ਹਾਂ ਤੁਸੀਂ ਸੱਜੇ ਪਾਸਿਓਂ ਹੀ ਤੁਸੀਂ ਕਨਾਲ ਲੈਣੀ ਹੈ ਜਗ੍ਹਾ।
ਹੂੰ
ਪੂਰੇ ਕੁਰੇ ਨੂੰ ਕਰੋ, ਸਾਰਿਆਂ ਨੂੰ ਮਿਲਾਓ, ਸਾਰਿਆਂ ਦੀ ਰਜਾਮੰਦੀ ਲਓ, ਸਾਰਾ ਕੁਝ ਕਰੋ, ਹਰ ਇੱਕ ਦੀ ਪ੍ਰੋਪਰ ਕਰੋ, ਸਾਡੀ ਵੀ ਪੂਰੀ ਕਰੋ, ਹੈ ਨਾ?
ਤੁਹਾਨੂੰ ਵਾਰ-ਵਾਰ ਨਿਸ਼ਾਨਦੇਹੀ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਵਾ।
ਹਾਂਜੀ, ਬਾਰ-ਬਾਰ ਵਿਦ ਪ੍ਰੈਸ਼ਰ ਕਿ ਹਾਂ ਇਹੋ ਹੀ ਪੋਲੀਟੀਕਲ ਪ੍ਰੈਸ਼ਰ।
ਇਹਨੂੰ ਤੁਸੀਂ ਕੀ ਕਾਰਨ ਸਮਝਦੇ, ਕੀ ਕਾਰਨ ਇਹਦਾ?
ਦੂਜੀ ਕਾਰਨ ਕਿ ਹਾਂ ਸ਼ਾਇਦ ਮੈਂ ਇਕੱਲੀ ਔਰਤ ਹੋਊਂਗੀ। ਤੀਜੀ ਕਾਰਨ ਕਿ ਹਾਂਜੀ ਸ਼ਾਇਦ ਸਾਡੀ ਜਿਹੜੀ ਪ੍ਰਾਪਰਟੀ ਆ ਉਹ ਮੇਨ ਰੋਡ ਤੇ ਆ, ਮਹਿੰਗੀ ਆ, ਸ਼ਾਇਦ ਇਸ ਕਰਕੇ ਕਿ ਹਾਂ ਸਾਡਾ ਕਿਤੇ ਨਾ ਕਿਤੇ ਦਾਅ ਲੱਗ ਜੇ।
ਸੂਤਰਾਂ ਮੁਤਾਬਕ ਪਤਾ ਲੱਗਾ ਕਿ ਤੁਸੀਂ ਮੌਜੂਦਾ ਸਰਪੰਚ ਜਾਂ ਆਮ ਪਾਰਟੀ ਵੱਲੋਂ, ਤੇ ਸੂਤਰਾਂ ਮੁਤਾਬਕ ਇਹ ਵੀ ਪਤਾ ਲੱਗਾ ਕਿ ਮਾਰਕੀਟ ਕਮੇਟੀ ਦੇ ਕੁਲਦੀਪ ਸਿੰਘ ਰੰਧਾਵਾ ਜੀ ਮੌਜੂਦਾ ਚੇਅਰਮੈਨ ਨੇ।
ਜੀ ਹੈਗੀ ਆ। ਜੀ ਜੀ ਜੀ।
ਵੇਖਣ ਨੂੰ ਵੇਖਿਆ ਜਾ ਰਿਹਾ ਕਿ ਦੋਵੇਂ ਬੰਨੇ ਆਮ ਆਦਮੀ ਪਾਰਟੀ ਦੀਆਂ ਧਿਰਾਂ ਜਿਹੜੀਆਂ ਜ਼ਮੀਨੀ ਵਿਵਾਦ ਨੂੰ ਲੈ ਕੇ ਆਹਮੋ ਸਾਹਮਣੇ ਨੇ।
ਜੀ ਜੀ।
ਇਹ ਕਿਵੇਂ ਵੇਖਦੇ ਜੇ?
ਵੇਖੋ, ਆਮ ਆਦਮੀ ਪਾਰਟੀ ਨੇ ਬਣਾਇਆ ਜ਼ਰੂਰ ਆ, ਪਰ ਸਾਥ ਤੇ ਕਿਸੇ ਪਾਸੇ ਨਹੀਂ ਦੇ ਰਹੀ। ਸਾਥ ਤੇ ਚੇਅਰਮੈਨ ਸਾਹਿਬ ਦਾ ਦੇ ਰਹੇ ਨੇ। ਉਹਨਾਂ ਨੂੰ ਚੇਅਰਮੈਨ ਬਣਾ ਕੇ ਹੁਣ ਟੋਟਲੀ ਉਹਨਾਂ ਵੱਲ 100% ਹੋਏ ਪਏ ਨੇ, ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ।
ਤੁਸੀਂ ਮੌਜੂਦਾ ਸਰਪੰਚ ਦਾ ਆਪਣੇ ਪਿੰਡ ਦੇ ਤੇ ਕੀ ਕਾਰਨ ਹੈ?
ਹਾਂਜੀ।
ਤੁਸੀਂ ਮੌਜੂਦਾ ਸਰਪੰਚ ਜੇ, ਤੁਸੀਂ ਕਹਿ ਰਹੇ ਜੀ ਸਪਸ਼ਟੀਕਰਨ ਜਿਹੜਾ ਪੱਖ ਜ਼ਿਆਦਾ ਵਾ ਰੰਧਾਵਾ ਸਾਹਿਬ ਦਾ ਲਿਆ ਜਾ ਰਿਹਾ ਹੈ, ਇਹਦਾ ਕਾਰਨ ਕੀ ਹੈ?
ਹਾਂਜੀ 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 ਹਾਂਜੀ। ਉਹੀ ਕਿ ਸ਼ਾਇਦ ਕੀ ਪਤਾ ਉਹ ਹੈ ਨਾ ਪਾਰਟੀ ਫੰਡ ਦਿੰਦੇ ਹੋਣ, ਕੀ ਉਹਨਾਂ ਨੂੰ ਲਾਲਚ ਦਿੰਦੇ ਹੋਣ, ਕੀ ਰਿਸ਼ਤੇਦਾਰੀਆਂ ਹੋਣ, ਇਹ ਤੇ ਰੱਬ ਜਾਣੇ ਕਿ ਉਹਨਾਂ ਦੀ ਆਪਸ ਵਿੱਚ ਕੀ ਗੱਲਾਂ ਬਾਤਾਂ ਹੈਗੀਆਂ। ਅਸੀਂ ਵੀਰ ਬਾਹਰੋਂ ਆਏ ਆ ਬੰਦੇ, ਹੈ ਨਾ, NRI ਬੰਦੇ ਆ। ਚਲੋ ਇੱਥੇ ਆ ਕੇ ਹੁਣ ਅਸੀਂ ਆਪਣਾ ਮਨ ਬਣਾਇਆ ਕਿ ਨਹੀਂ ਭਾਈ ਆਪਣਾ ਦੇਸ਼ ਕਿਉਂ ਛੱਡਣਾ ਹੈ, ਇੱਥੇ ਆ ਕੇ ਹੈ ਨਾ ਸਾਰਾ ਕੁਝ ਕਰੀਏ ਵਧੀਆ, ਹੈ ਨਾ, ਵਿਚਰੀਏ ਲੋਕਾਂ ਨਾਲ, ਪਿੰਡ ਵਾਲਿਆਂ ਦੀ ਮਦਦ ਕਰੀਏ। ਪਿੰਡ ਵਾਲਿਆਂ ਨੂੰ ਅਸੀਂ ਕੀ ਮਦਦ ਕਰਨੀ, ਇਹ ਤੇ ਸਾਡੇ ਨਹੀਂ ਪੈਰ ਇੱਥੇ ਲੱਗਣ ਦੇ ਰਹੇ।
ਕੀ ਸਰਪੰਚ ਤੁਸੀਂ ਸਰਬਸੰਮਤੀ ਨਾਲ ਬਣੇ ਜੇ ਜਾਂ ਤੁਹਾਨੂੰ ਧੱਕੇ ਨਾਲ ਬਣਾਇਆ ਗਿਆ?
ਹਾਂਜੀ, ਸਰਬਸੰਮਤੀ ਨਾਲ ਬਣੇ, ਸਰਬਸੰਮਤੀ ਨਾਲ ਪੂਰੇ ਪਿੰਡ ਨੇ ਬਣਾਇਆ।
ਫਿਰ ਵੀ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਪੂਰੀ ਤਰ੍ਹਾਂ, ਪੂਰੀ ਤਰ੍ਹਾਂ।
ਅੱਜ ਕਿ ਸਰਕਾਰ ਵੀ ਤੁਹਾਡੀ ਹੈ ਤੇ ਸਰਪੰਚ ਵੀ ਤੁਸੀਂ ਮੌਜੂਦਾ ਜੀ ਉਸੇ ਪਾਰਟੀ ਦੇ, ਤੇ ਤੁਹਾਡਾ ਇਹ ਹਾਲ ਹੈ, ਤੇ ਜੇ ਹੋਰ ਕਿਸੇ ਨੂੰ ਕੋਈ ਸਰਕਾਰ ਤੱਕ ਲੋੜ ਪੈ ਜਾਵੇ ਤੇ ਉਹਦਾ ਕੀ ਹਾਲ ਹੋਵੇਗਾ, ਕਿਵੇਂ ਵੇਖਦੇ ਜੀ?
ਜੀ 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 ਜੀ। ਹਾਂਜੀ। ਉਹਨਾਂ ਨੇ ਕੀ ਸੁਣਨਾ, ਉਹਨਾਂ ਨੇ ਕੁਝ ਵੀ ਨਹੀਂ ਸੁਣਨਾ। ਇੱਥੇ ਤੇ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਇੱਕ ਨਾਂ ਹੀ ਦਿੱਤਾ ਹੋਇਆ, ਪਰ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ।
ਸ਼ਰਨਜੀਤ ਕੌਰ ਜੀ, ਜਿਹੜੀ ਬਾਰ-ਬਾਰ ਨਿਸ਼ਾਨਦੇਹੀ ਨੂੰ ਲੈ ਕੇ ਤੁਹਾਨੂੰ ਜਿਹੜੇ ਇਹ ਸੰਮਨ ਆ ਰਹੇ ਨੇ, ਕੀ ਲੱਗਦਾ ਤੁਹਾਨੂੰ ਇੱਥੇ ਕੋਈ ਕੁਲਦੀਪ ਸਿੰਘ ਰੰਧਾਵਾ ਦੀ ਜ਼ਮੀਨ ਹੈ ਕਿ ਨਹੀਂ ਹੈ?
ਜੀ ਜੀ ਜੀ। ਪਹਿਲੀ ਗੱਲ ਸਰ, ਸਾਨੂੰ ਸੰਮਨ ਇੱਕੋ ਵਾਰੀ ਆਇਆ, ਦੂਜੀ ਵਾਰੀ ਤਾਂ ਆਇਆ ਨਹੀਂ।
ਹੂੰ
ਦੂਜੀ ਵਾਰੀ ਸਿਰਫ ਇਹਨਾਂ ਨੇ ਇੱਕ ਛੋਟਾ ਜਿਹਾ ਫੋਨ ਕਾਲ ਕੀਤੀ ਹੈ, ਕੋਈ ਲੀਗਲ ਇਹਨਾਂ ਨੇ ਕੀਤਾ ਨਹੀਂ, ਠੀਕ ਹੈ ਜੀ।
ਜੀ। ਹੂੰ
ਪ੍ਰੋਸੀਜਰ ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਆਪਣੇ ਹੱਥ ਵਿੱਚ ਲਿਆ ਹੋਇਆ ਹੈ। ਜਿੱਥੋਂ ਤੱਕ ਸਾਨੂੰ ਸੁਣਨ ਵਿੱਚ ਆਇਆ, ਜਿਹੜਾ ਕਾਨੂੰਗੋ ਹੈਗਾ ਹੈ, ਠੀਕ ਹੈ ਜੀ, ਉਹ ਇਹਨਾਂ ਦਾ ਰਿਸ਼ਤੇਦਾਰ ਹੈਗਾ। ਸੁਣਨ ਵਿੱਚ ਆਇਆ ਉਹਦੀ ਕੋਈ ਸਿਸਟਰ ਚੇਅਰਮੈਨ ਦੇ ਫੈਮਿਲੀ ਵਿੱਚ ਵਿਆਹੀ ਹੋਈ ਹੈ।
ਹੂੰ
ਰਿਸ਼ਤੇਦਾਰੀਆਂ ਦਾ ਪੱਖ ਰੱਖਦੇ ਪਏ ਨੇ। ਕੀ ਪਤਾ ਚੇਅਰਮੈਨ ਸਾਹਿਬ ਨੇ ਉਹਨਾਂ ਨੂੰ ਪੈਸੇ ਵੀ ਖਵਾਏ ਹੋਣ, ਕੋਈ ਰਿਸ਼ਵਤ ਵੀ ਦਿੱਤੀ ਹੋਵੇ, ਕੀ ਪਤਾ ਕਹਿੰਦਾ ਹੋਵੇ ਕਿ ਕਬਜ਼ਾ ਕਰਾ, ਤੈਨੂੰ ਵੀ ਵਿੱਚੋਂ ਕੁਝ ਦੇ ਦਾਂਗੇ।
ਅੱਜ ਵਾਲੀ ਜਿਹੜੀ ਨਿਸ਼ਾਨਦੇਹੀ ਹੋਣੀ, ਇਹਦੀ ਤੁਹਾਨੂੰ ਫੋਨ ਕਾਲ ਹੀ ਆਈ ਹੈ ਕਿ ਜਾਂ ਲਿਖਤੀ ਲੈਟਰ ਕੋਈ ਆਇਆ?
ਕੱਲੀ ਫੋਨ ਕਾਲ ਹੀ ਆਇਆ ਸੀ, ਲਿਖਤੀ ਲੈਟਰ ਕੁਝ ਵੀ ਨਹੀਂ ਆਇਆ ਸਾਨੂੰ।
ਕੋਈ ਲਿਖਤੀ ਲੈਟਰ ਨਹੀਂ ਤੁਹਾਨੂੰ?
ਸਾਨੂੰ ਕੁਝ ਵੀ ਨਹੀਂ ਆਇਆ।
ਕਿੰਨਾਂ ਵੱਲੋਂ ਤੁਹਾਨੂੰ ਫੋਨ ਕੀਤਾ ਗਿਆ ਹੈ?
ਹਾਂਜੀ, ਸਾਨੂੰ ਰੈਵਨਿਊ ਡਿਪਾਰਟਮੈਂਟ ਵਿੱਚੋਂ ਪਟਵਾਰੀ ਦਾ ਫੋਨ ਆਇਆ ਸੀ।
ਕੀ ਨਾਮ ਉਹਨਾਂ ਦਾ?
ਹਾਂਜੀ, ਉਹਨਾਂ ਦਾ ਅਨਮੋਲ ਸਿੰਘ।
ਤੁਸੀਂ ਡੀਸੀ ਨੂੰ ਮਿਲੇ, ਡੀਸੀ ਸਾਹਿਬ ਨੂੰ ਜਾ ਕੇ ਮਿਲੇ ਹੋ, ਕੀ ਵਿਸ਼ਵਾਸ ਦਵਾਇਆ ਗਿਆ ਡੀਸੀ ਸਾਹਿਬ ਵੱਲੋਂ ਤੁਹਾਨੂੰ?
ਹਾਂਜੀ। ਡੀਸੀ ਸਾਹਿਬ ਨੇ ਇਹ ਆਖਿਆ ਕਿ ਆਰਡਰ ਫੋਲੋ ਕੀਤਾ ਜਾਵੇ ਤੇ ਜੇ ਨਿਸ਼ਾਨਦੇਹੀ ਕਰਾਉਣੀ ਆ, ਸਾਰੇ ਘਰ ਆਪਣੀ ਐਪਲੀਕੇਸ਼ਨ ਦੇਣ, ਸਾਰਿਆਂ ਦੀ ਬਰੋਬਰ ਤੇ ਕੀਤੀ ਜਾਵੇ।
ਅੱਜ ਉਹਨਾਂ ਦੇ ਡੀਸੀ ਸਾਹਿਬ ਜੀ ਦੇ ਹੁਕਮਾਂ ਤੇ ਜਿਹੜੀ ਅੱਜ ਨਿਸ਼ਾਨਦੇਹੀ ਜਿਹੜੀ ਰੱਦ ਕਰ ਦਿੱਤੀ ਗਈ ਹੈ ਜੀ।
ਹਾਂਜੀ, ਕੁਝ ਵੇਖਣ ਨੂੰ ਤਾਂ ਹੁਣ ਸੁਣਨ ਨੂੰ ਤਾਂ ਇਹੋ ਹੀ ਲੱਗਦਾ ਕਿ ਰੱਦ ਕਰ ਕੀਤੀ ਗਈ ਹੈ।
ਹੂੰ
ਅਜੇ ਤੱਕ ਤੇ ਕੋਈ ਆਇਆ ਨਹੀਂ, ਪਰ ਪਟਵਾਰੀ ਸਾਹਿਬ ਵੀ ਸਾਡੇ ਨਾਲ ਨੇ, ਉਹ ਵੀ ਸਾਡੀ ਪੂਰੀ ਤਰ੍ਹਾਂ ਕਰਦੇ ਨੇ ਹੈਲਪ। ਉਹ ਵੀ ਕਹਿੰਦੇ ਨੇ ਕਿ ਵੇਖੋ, ਅਸੀਂ ਕੰਟੈਂਪਟ ਤੁਹਾਡੇ ਆਰਡਰ ਦਾ ਨਹੀਂ ਕਰਨਾ ਹੈ ਨਾ, ਕਿ ਕਾਨੂੰਗੋ ਸਾਹਿਬ ਦੀਆਂ ਰਿਸ਼ਤੇਦਾਰੀਆਂ ਹੈਗੀਆਂ, ਜਿੱਥੋਂ ਤੱਕ ਸਾਨੂੰ ਆਪਸ ਵਿੱਚ ਲੱਗਦਾ ਪਿਆ ਹੈ, ਹੈ ਨਾ।
ਹੂੰ ਹੂੰ ਹੂੰ
ਸਾਡੇ ਵੀ ਚਲੋ ਹੈ ਨਾ ਹੈਗੇ ਨੇ ਕੋਈ ਵੀਰ ਭਰਾ ਜਿਹੜੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ। ਇੱਕ ਸਿਰਫ ਆ ਕਾਨੂੰਗੋ ਸੁਖਪ੍ਰੀਤ ਸਿੰਘ ਜਿਹੜਾ ਹੈਗਾ, ਇਹ ਪੂਰੀ ਤਰ੍ਹਾਂ ਇਹ ਉਹਨਾਂ ਦੀ ਪੂਰਾ ਪੱਖ ਲੈ ਰਿਹਾ।
ਹੂੰ
ਉਹ ਦਿਨ ਵੀ ਮੌਕੇ ਤੇ ਕਾਨੂੰਗੋ ਸਾਹਿਬ ਨਾਲ ਪੂਰੀ ਤਰ੍ਹਾਂ ਸਿਰ ਮੱਥਾ ਕਰਕੇ ਫੇਰ ਹੀ ਕਿਹਾ ਕਿ ਇੱਕ ਵਾਰੀ ਇਹ ਸਟੇ ਲੈ ਕੇ ਚਲੇ ਗਏ ਅਸੀਂ, ਤੁਹਾਡੇ ਕੋਲ ਰਿਕਾਰਡਿੰਗ ਹੈਗੀ ਆ ਨਾ।
ਹੂੰ
ਕਹਿੰਦਾ ਸੀ ਕਿ ਮੈਂ ਤੇ ਕਰਨੀ ਕਰਨੀ।
ਜਿਸ ਤਰ੍ਹਾਂ ਡੀਸੀ ਸਾਹਿਬ ਜੀ ਨੇ ਅੱਜ ਤੁਹਾਡੀ ਜਿਹੜੀ ਐਪਲੀਕੇਸ਼ਨ ਦੇ ਉੱਪਰ ਸਟੈਂਡ ਲਿਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਡੀਸੀ ਸਾਹਿਬ ਜੀ, ਜਿਹੜੇ ਅੱਜ ਉਹਨਾਂ ਨੇ ਤੁਹਾਡੀ ਨਿਸ਼ਾਨਦੇਹੀ ਰੱਦ ਕਰਵਾ ਦਿੱਤੀ ਹੈ ਵੀ ਸਾਰੀਆਂ ਧਿਰਾਂ ਨੂੰ ਸੱਦ ਕੇ ਫਿਰ ਹੋਏਗੀ?
ਹਾਂਜੀ, ਚਲੋ ਬਹੁਤ ਬਹੁਤ thank you ਆ ਡੀਸੀ ਸਾਹਿਬ ਨੂੰ, ਹੈ ਨਾ। ਚਲੋ ਸਾਡੀ ਉਹਨਾਂ ਨੇ ਆਰਾਮ ਨਾਲ ਬਹਿ ਕੇ ਸਾਡੀ ਗੱਲ ਸੁਣੀ ਹੋਈ ਹੈ, ਹੈ ਨਾ, ਕਿ ਚਲੋ ਅਸੀਂ ਉਹ ਚੀਜ਼ ਦਾ ਥੈਂਕਫੁਲ ਹੈਗੇ ਆ।
ਹੂੰ ਹੂੰ
ਪਰ ਸਾਡਾ ਇਹ ਹੈਗਾ ਕਿ ਕੋਈ ਵੀ ਕਾਰਵਾਈ ਹੋਵੇ, ਪਹਿਲੀ ਗੱਲ ਵਿਦ ਪ੍ਰੋਸੀਜਰ, ਪ੍ਰੋਪਰ ਪ੍ਰੋਸੈਸ ਨਾਲ ਹੋਵੇ। ਦੂਜੀ ਗੱਲ ਵੇਖੋ ਕਿ ਇੱਕ ਜੱਜ ਨੇ ਆਰਡਰ ਦਿੱਤਾ ਹੋਵੇ। ਆਪਾਂ ਇਹੋ ਹੀ ਕਰਦੇ ਹਾਂ ਕਿ ਰੈਵਨਿਊ ਡਿਪਾਰਟਮੈਂਟ ਇਹਦਾ ਆਰਾਧਨਾ ਨਾ ਕਰੇ। ਜਿਹੜਾ ਜਿਹੜਾ ਆਰਾਧਨਾ ਕਰੂਗਾ, ਅਸੀਂ ਉਹਦੇ ਤੇ ਕੰਟੈਂਪਟ ਪਾਵਾਂਗੇ। ਇਸ ਟਾਈਮ ਤੇ ਮੇਰੇ ਜਿਹੜੇ ਲੀਗਲ ਟੀਮ ਹੈਗੀ ਆ, ਉਹ ਪ੍ਰੋਸੀਡਿੰਗ ਆਪਣੀ ਕਰਦੀ ਪਈ ਹੈ ਕਾਨੂੰਗੋ ਸੁਖਪ੍ਰੀਤ ਸਿੰਘ ਦੇ, ਤੇ ਅਸੀਂ ਉਹਦੇ ਤੇ ਕੰਟੈਂਪਟ ਪਾਉਣਾ ਪਾਉਣਾ ਹੈ।
ਹੂੰ
ਬਾਕੀ ਹੋਰ ਕੋਈ ਜੇ ਇਹਨਾਂ ਦੇ ਆਉਂਦਾ ਆਫਿਸ ਦੇ ਵਿੱਚੋਂ, ਉਹਨਾਂ ਨੂੰ ਵੀ ਵਿੱਚ ਸ਼ਾਮਲ ਕੀਤਾ ਜਾਵੇ।
ਧੰਨਵਾਦ।
ਤੁਸੀਂ ਕੀ ਮੰਗ ਕਰਦੇ ਜੀ ਹੁਣ?
ਬਸ ਠੀਕ ਆ, ਠੀਕ ਆ।